ਅੱਜ ਡੀਏਵੀ ਗਰਾਊਂਡਾਂ ਦੇ ਕੋਲ ਸਬਜ਼ੀ ਮੰਡੀ ਦੇ ਸਾਹਮਣੇ ਵਸਦੇ ਰਸਦੇ ਮਜ਼ਦੂਰਾਂ ਦੀਆਂ ਝੌਂਪੜੀਆਂ ਢਾਹ ਦਿੱਤੀਆਂ ਗਈਆਂ। ਇੱਥੇ ਇੱਕ ਸਕੂਟਰਾਂ ਸਾਈਕਲਾਂ ਨੂੰ ਪੈਂਚਰ ਲਾਉਣ ਵਾਲੇ ਦਾ ਕਾਰੋਬਾਰ ਸੀ। ਉਹ ਆਪਣੀ ਰੋਟੀ ਕਮਾ ਕੇ ਪਰਿਵਾਰ ਦਾ ਢਿੱਡ ਭਰਦਾ ਸੀ ਤੇ ਉਹਦਾ ਵੀ ਇਹ ਸਾਰਾ ਕੁਝ ਤੋੜ ਕੇ ਅੱਜ ਸਿੱਟ ਦਿੱਤਾ ਗਿਆ। ਤੁਹਾਨੂੰ ਉਹਨਾਂ ਨੇ ਮੌਕਾ ਨਹੀਂ ਦਿੱਤਾ ਕਿ
ਨਹੀਂ, ਮਤਲਬ ਮੈਂ ਦੁਕਾਨ ਤੇ ਗਿਆ ਨਹੀਂ, ਮੈਂ ਰੋਟੀ ਖਾਣ ਗਿਆ ਸੀਗਾ।
ਆਉਂਦਿਆਂ ਨੂੰ ਉਹਨਾਂ ਨੇ ਤੋੜਤਾ?
ਉਹਨਾਂ ਨੇ ਆਉਂਦਿਆਂ ਨੂੰ ਤੋੜ ਦਿੱਤਾ।
ਤੇ ਹੁਣ ਕਿੱਥੇ ਜਾਓਗੇ?
ਦੇਖੋ, ਜਿੱਥੇ ਮਾਲਕ ਲੈ ਜਾਵੇ।
ਜਿੱਥੇ ਮਾਲਕ ਲੈ ਜਾਵੇਗਾ ਉੱਥੇ ਜਾਣਗੇ ਇਹ ਕਿਸਮਤਾਂ ਦੇ ਮਾਰੇ ਹੋਏ ਲੋਕ। ਕਿ ਗਰੀਬ ਵਿਅਕਤੀ ਦਾ ਕੋਈ ਵੀ ਸਹਾਰਾ ਨਹੀਂ। ਗਰੀਬ ਵਿਅਕਤੀ ਨੂੰ ਜਦੋਂ ਸਰਕਾਰਾਂ ਚਾਹਣ ਇੱਥੋਂ ਉੱਠਦਾ ਕਰ ਦਿੰਦੀਆਂ ਨੇ, ਜਦੋਂ ਚਾਹਣ ਕਿਸੇ ਦੀ ਪ੍ਰਾਪਰਟੀ ਹਥਿਆ ਲਈ ਜਾਂਦੀ ਹੈ। ਇੱਥੇ ਵੀ ਕਾਰਪੋਰੇਸ਼ਨ ਦਾ ਪੰਜਾ ਚੱਲਿਆ। ਇੱਥੇ ਕਰੀਬ ਪੰਦਰਾਂ ਵੀਹ ਪਰਿਵਾਰ ਰਹਿੰਦੇ ਸਨ। ਅੱਜ ਰਾਤ ਉਹਨਾਂ ਨੇ ਕਿੱਥੇ ਕੱਟਣੀ ਹੈ? ਉਹਨਾਂ ਦਾ ਧੁਖਦਾ ਚੁੱਲ੍ਹਾ ਇਸ ਗੱਲ ਦੀ ਗਵਾਹੀ ਦੇ ਰਿਹਾ ਹੈ ਕਿ ਇੱਥੇ ਵੀ ਜ਼ਿੰਦਗੀ ਧੜਕਦੀ ਸੀ, ਇੱਥੇ ਵੀ ਚਾਹ ਦੀ ਘੁੱਟ ਬਣਦੀ ਸੀ ਤੇ ਇੱਥੇ ਵੀ ਰੋਟੀਆਂ ਪੱਕਦੀਆਂ ਸੀ। तो अपना कारोबार क्या था, काम क्या करते थे?
हम कल दिहाड़ी कर रहे हैं बाबूजी। हाँ, दिहाड़ी वह कपड़ा उतार के वह बैठे हैं, साइकिल धरे हैं, कपड़ा उतार के नहीं धरे हैं, खाना बना रहे
तो आके देखा कि आपका घर तहस नहस हो गया है,
हैं। बस हो गया।
रोड पे आ गए हैं। क्या चाहते हो सरकार से?
क्या चाहेंगे?
का चाहते हैं बाबूजी? झुग्गी हम लोग की चाहते हैं, जगह चाहते हैं और क्या
जगह दे देगा तो बढ़िया रहेगा।
जगह कहीं मिल जाता बाबूजी तो हम लोग
जगह मिल जाएगा तो अच्छा रहेगा।
ਇਹ ਮਾਸੂਮ ਬੱਚੇ ਆਪਣੀ ਮਾਂ ਦੇ ਫੁੱਲੇ ਹੋਏ ਫੁਲਕਿਆਂ ਦੀ ਇੰਤਜ਼ਾਰ 'ਚ ਬੈਠੇ ਨੇ ਕਿ ਕਦੋਂ ਮਾਂ ਰੋਟੀ ਪਾ ਕੇ ਦੇਵੇ ਤੇ ਇਹ ਭੁੱਖੇ ਢਿੱਡ ਨੂੰ ਝੁਲਕਾ ਦੇਣ। ਅਸੀਂ ਚਾਹੁੰਦੇ ਹਾਂ ਕਿ ਇਸ ਤਬਾਹੀ ਦੇ ਮੰਜ਼ਰ ਤੁਹਾਡੇ ਤੱਕ ਦਿਖਾਏ ਜਾਣ। ਇਹ ਤਬਾਹੀ ਜਲੰਧਰ ਦੇ ਸਬਜ਼ੀ ਮੰਡੀ ਮਕਸੂਦਾਂ ਦੇ ਕੋਲ ਡੀਏਵੀ ਗਰਾਊਂਡ ਦੀ ਵਿੱਚ ਹੋਈ ਤਬਾਹੀ ਹੈ।
ਸੋ ਅਜਿਹੀਆਂ ਤਬਾਹੀਆਂ ਨਾ ਹੋਣ, ਇਹਨਾਂ ਲੋਕਾਂ ਦੇ ਰਿਹਾਇਸ਼ ਲਈ ਪੱਕੇ ਪ੍ਰਬੰਧ ਹੋਣ, ਅਸੀਂ ਅਜਿਹੀ ਆਸ ਕਰਦੇ ਹਾਂ।
हाँ, गरीब बंदे को सर जगह मिलना चाहिए हमको। गरीब बंदे को कम से कम रहने के लिए जगह होना चाहिए। कम से कम झोपड़ी में पड़े थे, वो भी हम हमको सुख शांति था, पर वो भी हमको हटा गया।
ਹਾਂ,
हम अब कहाँ जाएंगे सर और क्या करें? हम तो कहीं पर नहीं रह गए।
ਅੱਜ ਡੀਏਵੀ ਗਰਾਊਂਡਾਂ ਦੇ ਕੋਲ ਸਬਜ਼ੀ ਮੰਡੀ ਦੇ ਸਾਹਮਣੇ ਵਸਦੇ ਰਸਦੇ ਮਜ਼ਦੂਰਾਂ ਦੀਆਂ ਝੌਂਪੜੀਆਂ ਢਾਹ ਦਿੱਤੀਆਂ ਗਈਆਂ। ਇੱਥੇ ਇੱਕ ਸਕੂਟਰਾਂ ਸਾਈਕਲਾਂ ਨੂੰ ਪੈਂਚਰ ਲਾਉਣ ਵਾਲੇ ਦਾ ਕਾਰੋਬਾਰ ਸੀ। ਉਹ ਆਪਣੀ ਰੋਟੀ ਕਮਾ ਕੇ ਪਰਿਵਾਰ ਦਾ ਢਿੱਡ ਭਰਦਾ ਸੀ ਤੇ ਉਹਦਾ ਵੀ ਇਹ ਸਾਰਾ ਕੁਝ ਤੋੜ ਕੇ ਅੱਜ ਸਿੱਟ ਦਿੱਤਾ ਗਿਆ। ਤੁਸੀਂ ਦੱਸੋ, ਇਹ ਕਾਹਤੋਂ ਤੋੜਿਆ ਗਿਆ ਜੀ?
ਇਹ ਕਹਿੰਦੇ ਪਾਰਕ ਬਣਾਵਾਂਗੇ ਜੀ।
ਪਾਰਕ ਬਣਾਉਣਾ।
ਹਾਂਜੀ ਹਾਂਜੀ।
ਅੱਛਾ, ਤੇ ਕੌਣ ਆਇਆ ਸੀ?
ਉਹ ਇਹ ਸਰ ਹੁਣ ਪੁਲਿਸ ਲੈ ਕੇ ਆਏ ਸੀਗੇ, ਨਾਲ ਦੋ ਤਿੰਨ ਗੱਡੀਆਂ ਸੀਗੀਆਂ ਉਹਨਾਂ ਦੇ, ਕਰਾਨ ਨਾਲ ਸੀਗੀ।
ਤੁਹਾਨੂੰ ਉਹਨਾਂ ਨੇ ਮੌਕਾ ਨਹੀਂ ਦਿੱਤਾ ਕਿ
ਨਹੀਂ, ਮਤਲਬ ਮੈਂ ਦੁਕਾਨ ਤੇ ਗਿਆ ਨਹੀਂ, ਮੈਂ ਰੋਟੀ ਖਾਣ ਗਿਆ ਸੀਗਾ।
ਆਉਂਦਿਆਂ ਨੂੰ ਉਹਨਾਂ ਨੇ ਤੋੜਤਾ?
ਉਹਨਾਂ ਨੇ ਆਉਂਦਿਆਂ ਨੂੰ ਤੋੜ ਦਿੱਤਾ।
ਤੇ ਹੁਣ ਕਿੱਥੇ ਜਾਓਗੇ?
ਹੁਣ ਦੇਖੋ ਜਿੱਥੇ ਮਾਲਕ ਲੈ ਜਾਵੇ।
ਜਿੱਥੇ ਮਾਲਕ ਲੈ ਜਾਵੇਗਾ ਉੱਥੇ ਜਾਣਗੇ ਇਹ ਕਿਸਮਤਾਂ ਦੇ ਮਾਰੇ ਹੋਏ ਲੋਕ। ਇੱਕ ਬੰਨੇ ਝੌਂਪੜੀ ਤੋੜੀ ਗਈ, ਇੱਕ ਬੰਨੇ ਝੌਂਪੜੀ ਬਣਾने ਵਾਲਾ ਝੌਂਪੜੀ ਬਣਾ ਰਹਾ ਹੈ। ਇਹ ਸਾਰਾ ਕੁਝ ਇਸ ਲਈ ਹੋ ਰਿਹਾ ਹੈ ਕਿ ਗਰੀਬ ਵਿਅਕਤੀ ਦਾ ਕੋਈ ਵੀ ਸਹਾਰਾ ਨਹੀਂ। ਗਰੀਬ ਵਿਅਕਤੀ ਨੂੰ ਜਦੋਂ ਸਰਕਾਰਾਂ ਚਾਹਣ ਇੱਥੋਂ ਉੱਠਦਾ ਕਰ ਦਿੰਦੀਆਂ ਨੇ, ਜਦੋਂ ਚਾਹਣ ਕਿਸੇ ਦੀ ਪ੍ਰਾਪਰਟੀ ਹਥਿਆ ਲਈ ਜਾਂਦੀ ਹੈ। ਤੇ ਇਹ ਗਰੀਬ ਲੋਕ ਜਦੋਂ ਕਿਸੇ ਸੜਕ ਦੀ ਪਟੜੀ ਦੇ ਕਿਨਾਰੇ ਜਾਂ ਨਹਿਰ ਦੇ ਪੁਲ ਦੇ ਕੰਢੇ ਤੇ ਬੈਠਦੇ ਨੇ ਤਾਂ ਸ਼ਾਇਦ ਸਰਕਾਰਾਂ ਨੂੰ ਇਹ ਵੀ ਚੰਗਾ ਨਹੀਂ ਲੱਗਦਾ। ਜਦੋਂ ਇਹਨਾਂ ਨੂੰ ਉਠਾਲਿਆ ਗਿਆ ਤਾਂ ਇਸ ਮਜ਼ਦੂਰ ਦਾ ਘਰ ਵੀ ਢਾਹ ਦਿੱਤਾ ਗਿਆ। ਹਰ ਕਿਸੇ ਦੇ ਵੱਸ ਨਹੀਂ ਹੁੰਦਾ ਕੁਝ ਕਹਿ ਸਕਣਾ। ਇੱਥੇ ਵੀ ਕਾਰਪੋਰੇਸ਼ਨ ਦਾ ਪੰਜਾ ਚੱਲਿਆ। ਇੱਥੇ ਕਰੀਬ ਪੰਦਰਾਂ ਵੀਹ ਪਰਿਵਾਰ ਰਹਿੰਦੇ ਸਨ। ਅੱਜ ਰਾਤ ਉਹਨਾਂ ਨੇ ਕਿੱਥੇ ਕੱਟਣੀ ਹੈ? ਉਹਨਾਂ ਦਾ ਧੁਖਦਾ ਚੁੱਲ੍ਹਾ ਇਸ ਗੱਲ ਦੀ ਗਵਾਹੀ ਦੇ ਰਿਹਾ ਹੈ ਕਿ ਇੱਥੇ ਵੀ ਜ਼ਿੰਦਗੀ ਧੜਕਦੀ ਸੀ, ਇੱਥੇ ਵੀ ਚਾਹ ਦੀ ਘੁੱਟ ਬਣਦੀ ਸੀ ਤੇ ਇੱਥੇ ਵੀ ਰੋਟੀਆਂ ਪੱਕਦੀਆਂ ਸੀ। ਪਰ ਕਾਰਪੋਰੇਸ਼ਨ ਪੁਲਿਸ ਦੀ ਸਹਾਇਤਾ ਦੇ ਨਾਲ ਇੱਥੇ ਭੂਤ ਬਣ ਕੇ ਆਈ।
ਤੇ ਉਹ ਭੂਤ ਦੀ ਫੇਰੀ ਇੰਨੀ ਖਤਰਨਾਕ ਹੋਈ ਕਿ ਇਹ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਇਹ ਨਿੱਕੀ ਬੱਚੀ, ਇਹ ਉਹਦੀ ਦਾਦੀ, ਇਹ ਇੱਥੇ ਵਸਦੇ ਲੋਕ ਅੱਜ ਰਾਤ ਖੁੱਲੇ ਆਸਮਾਨ ਦੇ ਥੱਲੇ ਰਾਤ ਕੱਟਣਗੇ। ਨਿੱਕੇ ਜਿਹੇ ਚੁੱਲ੍ਹੇ ਤੇ ਦੋ ਪਤੀਲੀਆਂ ਦੇ ਵਿੱਚ ਸ਼ਾਇਦ ਸਬਜ਼ੀ ਬਣ ਰਹੀ ਹੈ।
चावल सब्जी बन रहा है बाबूजी।
ਕੁਝ ਵੀ ਖਾਣ ਵਾਲਿਆਂ ਨੂੰ ਇਹ ਪਤਾ ਨਹੀਂ ਕਿ ਜੇ ਰਾਤ ਮੀਂਹ ਆ ਗਿਆ ਤਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਲੈ ਕੇ ਕਿੱਥੇ ਜਾਣਾ ਹੈ। ਇਹ ਕਿਉਂ ਵਾਪਰਿਆ ਸਾਰਾ ਕੁਝ ਤੁਹਾਡੇ ਨਾਲ? ਆਪ ਕਹਾਂ ਨਹੀਂ, बनाओ बनाओ, चाय बनाओ, आपकी मदद के लिए आए हैं हम।
जी जी।
नहीं नहीं, बनाने दो। आप बताओ, आप कहाँ के रहने वाले हो?
मध्य प्रदेश के हैं बाबूजी।
मध्य प्रदेश के रहने वाले हो। यहाँ कितने समय से रह रहे थे?
हम लोग है देखो तीन चार साल हो गया है।
यहाँ रह रहे थे।
हाँ, बस।
तो अपना कारोबार क्या था, काम क्या करते थे?
हम कल दिहाड़ी कर रहे हैं बाबूजी। हाँ, दिहाड़ी वह कपड़ा उतार के वह बैठे हैं, साइकिल धरे हैं, कपड़ा उतार के नहीं कर रहे हैं, खाना बना रहे हैं।
तो आके देखा कि आपका घर तहस नहस हो गया है,
हाँ, बस हो गया है।
रोड पे आ गए हैं।
आप पसीना में हुए हैं, गोड़ हाथ धोकर रोटी पानी बना रहे हैं।
कोई बात नहीं, रोटी पानी बनाओ। ये बच्ची पढ़ती है स्कूल में?
बच्चे तो नहीं पढ़ रहे हैं बाबूजी, क्या बताएं हम।
ਬੱਚੀ ਪੜ੍ਹ ਨਹੀਂ ਪਾਉਂਦੀ, ਤੁਹਾਨੂੰ ਮਜ਼ਦੂਰੀ ਕਰਨੀ ਪੈਂਦੀ ਆ।
हाँ, बस वही।
ਤੇ ਜਦੋਂ ਕੋਈ ਬਿਮਾਰ ਹੁੰਦਾ ਤੇ ਫਿਰ ਇਲਾਜ ਕਿੱਥੋਂ ਕਰਾਉਂਦੇ ਆ?
अब क्या बताएं बाबूजी, अब अपना बताइए अपना। अब वही दे रहे हैं।
ਰੱਬ ਦੇ ਆਸਰੇ ਜਿਉਂਦੇ ਇਹ ਰੱਬ ਦੇ ਜੀ ਅੱਜ ਰੱਬ ਦੀ ਨੀਲੀ ਛੱਤ ਹੇਠ ਰਾਤ ਗੁਜ਼ਾਰਨਗੇ।
बस वही बात। अब बारिश कर रहा है बाबूजी, वैसा गुजर कर रहे हैं।
ਬਾਰਿਸ਼ ਦੀ ਰਾਤ ਵਿੱਚ ਇਹਨਾਂ ਨੇ ਇੰਜ ਹੀ ਕੱਟਣੀ ਹੈ ਤੇ ਇੱਥੇ ਤੇ ਮੱਛਰ ਬਹੁਤ ਹੋਣਾ।
मच्छर तो हो रहे हैं बाबूजी, क्या करें, अपना टाइम पास कर रहे हैं बाबूजी।
क्या चाहते हो सरकार से?
क्या चाहेंगे,
क्या चाहते हैं बाबूजी? झुग्गी हम लोग की चाहते हैं, जगह चाहते हैं और क्या चाहते हैं?
जगह दे देगा तो बढ़िया रहेगा।
जगह कहीं मिल जाता बाबूजी तो हम लोग भी गरीब बंदे।
जगह मिल जाएगा तो अच्छा रहेगा।
ਇਹਨਾਂ ਲੋਕਾਂ ਨੂੰ ਜਗ੍ਹਾ ਚਾਹੀਦੀ ਹੈ। ਇਹਨਾਂ ਲੋਕਾਂ ਦਾ ਵੀ ਇਹ ਦੇਸ਼ ਹੈ। ਇਹ ਲੋਕ ਵੀ ਇਸ ਧਰਤੀ ਇਹ ਲੋਕ ਵੀ ਇਸ ਧਰਤੀ ਦੇ ਵਾਰਸ ਨੇ।
अब चूल्हा खाना बना रहे हैं, देखिए अब।
ਇਹਨਾਂ ਲੋਕਾਂ ਨੇ ਵੀ ਆਜ਼ਾਦ ਭਾਰਤ ਵਿੱਚ ਕੁਝ ਸੁਪਨੇ ਸੰਜੋਏ ਸੀ। ਦਾਲ ਰਿੱਝ ਰਹੀ ਹੈ, ਪਰ ਹਾਲ ਦੀ ਘੜੀ ਕੇਵਲ ਪਾਣੀ ਹੈ ਤੇ ਪਾਣੀ ਦੇ ਵਿੱਚ ਕੋਈ ਦਾਲ ਨਹੀਂ ਪਾਈ। ਇਹ ਲੋਕ ਕਿੱਧਰ ਜਾਣਗੇ, ਕੀ ਇਹਨਾਂ ਨਾਲ ਵਾਪਰੇਗੀ ਤੇ ਕੀ ਇਹਨਾਂ ਨਾਲ ਬੀਤੀ ਹੈ, ਇਹਦੀ ਕਹਾਣੀ ਬਿਆਨ ਕਰਦਾ ਇਹ ਇੱਕ ਦੁਖਦਾਈ ਦ੍ਰਿਸ਼ ਹੈ। ਜਦੋਂ ਇਹ ਢੱਠ ਰਹੀਆਂ ਸੀ, ਉਸ ਵਕਤ ਕੋਈ ਮੀਡੀਆ ਕਰਮੀ, ਕੋਈ ਮਨੁੱਖੀ ਕਾਰਕੁਨ ਤੇ ਕੋਈ ਸਮਾਜ ਸੇਵੀ ਇਹਨਾਂ ਦੀ ਮਦਦ ਲਈ ਨਹੀਂ ਆਇਆ। ਸ਼ਾਇਦ ਇਹ ਮੱਧ ਪ੍ਰਦੇਸ਼ ਤੋਂ ਆਏ ਸੀ, ਇਸ ਲਈ ਜੇ ਇਸ ਧਰਤੀ ਦੇ ਜਾਏ ਹੁੰਦੇ ਤੇ ਸ਼ਾਇਦ ਫਿਰ ਵੀ ਕੋਈ ਇਹਨਾਂ ਦੇ ਲਈ ਨਾ ਆਉਂਦਾ, ਕਿਉਂਕਿ ਅਸੀਂ ਜਿਸ ਤਰ੍ਹਾਂ ਦਾ ਸਮਾਜ ਸਿਰਜ ਲਿਆ ਹੈ, ਉਸ ਤਰ੍ਹਾਂ ਦੇ ਸਮਾਜ ਵਿੱਚ ਅਸੀਂ ਇੱਕ ਦੂਸਰੇ ਦੇ ਦਰਦ ਨੂੰ ਦਰਦ ਸਮਝਦੇ ਨਹੀਂ। ਅੱਜ ਹੀ ਇਹ ਝੁੱਗੀ ਢੱਠੀ ਸੀ ਤੇ ਅੱਜ ਹੀ ਇਹ ਝੁੱਗੀ ਦੁਬਾਰਾ ਸਲਾਮਤ ਹੋਈ ਹੈ। ਇਹ ਸੜਕਾਂ ਦੇ ਕਿਨਾਰਿਆਂ ਤੇ ਘਾਹ ਵਾਂਗ ਉੱਗੇ ਲੋਕ ਆਖਰ ਇਨਸਾਫ ਲਈ ਕਦੋਂ ਤੱਕ ਹੱਥ ਤੇ ਹੱਥ ਧਰ ਕੇ ਬੈਠੇ ਰਹਿਣਗੇ? ਆਖਰ ਕਦੋਂ ਤੱਕ ਇਹ ਅਣਡਿੱਠ ਕੀਤੇ ਜਾਣਗੇ? ਆਖਰ ਕਦੋਂ ਤੱਕ ਇਹਨਾਂ ਦੀ ਆਵਾਜ਼ ਨਹੀਂ ਸੁਣੀ ਜਾਵੇਗੀ? ਇਹ ਸਾਰੇ ਕਾਰੋਬਾਰੀ ਲੋਕ ਨੇ। ਆ ਇੱਕ ਬੰਪਰ ਰਿਪੇਅਰ ਕਰਨ ਵਾਲਾ ਇਹਨਾਂ ਝੁੱਗੀਆਂ ਚੋਂ ਉੱਠ ਕੇ ਸਾਡੀਆਂ ਕੀਮਤੀ ਕਾਰਾਂ ਦੇ ਬੰਪਰ ਰਿਪੇਅਰ ਕਰਕੇ ਆਪਣਾ ਰੋਜੀ ਰੋਟੀ ਚਲਾਉਂਦਾ ਹੈ। ਤੁਸੀਂ ਬੰਪਰ ਰਿਪੇਅਰ ਕਰਦੇ ਹੋ? ਤੁਸੀਂ ਕਿੰਨੇ ਕੁ ਪੈਸੇ ਦਿਹਾੜੀ ਦੇ ਕਮਾ ਲੈਂਦੇ ਹੋ?
बाबू जी बहुत मिलता है, तीन सौ, ढाई सौ, तीन सौ, ढाई सौ इतना मिलता।
कितने बच्चे हैं आपके?
चार है।
चार बच्चे हैं। कहाँ के रहने वाले हो?
मध्य प्रदेश।
मध्य प्रदेश के। तो आप एक बात ये बताओ, मध्य प्रदेश से आप यहाँ आ गए तो पंजाब आने की वजह क्या है?
बाबू जी पर पहाड़ी है, जंगल है, पहाड़ी है, गांव में कुछ साधन नहीं।
उधर साधन नहीं है। क्या नाम है आपका?
शिव प्रसाद।
है जी?
शिव प्रसाद।
ਸ਼ਿਵ ਪ੍ਰਸਾਦ। ਸ਼ਿਵ ਦੇ ਨਾਂ ਤੋਂ ਇਹਦੀ ਮਾਂ ਨੇ ਇਹਦਾ ਨਾਂ ਰੱਖਿਆ ਸੀ ਤੇ ਅੱਜ ਸ਼ਿਵ ਉਸ ਨੀਲੇ ਆਸਮਾਨ ਦੀ ਛਤਰੀ ਹੇਠ ਪਿਆ ਹੈ, ਤੇੜ ਲੰਗੋਟੀ ਹੈ ਤੇ ਤਨ ਤੋਂ ਨੰਗਾ ਹੈ। ਸ਼ਿਵ, आपकी बीवी बच्चे यहाँ ही हैं?
जी, जब सब है इसी खाने पीने के, रोटी भी खाने की दिक्कत, बम्पर में कैसे रोटी खाएं, परेशानी हो रहा है, रोटी को नहीं।
ਪਰੇਸ਼ਾਨੀ ਦਾ ਆਲਮ ਇਹ ਹੈ ਕਿ ਰੋਟੀ ਪਕਾਉਣ ਦੇ ਲਈ ਬਾਲਣ ਨਹੀਂ, ਸਬਜ਼ੀ ਲਈ ਸਾਲਣ ਨਹੀਂ। ਇਹਨਾਂ ਕੋਲ ਆਟਾ ਹੋ ਸਕਦਾ ਹੈ, ਇਹਨਾਂ ਕੋਲ ਪਾਣੀ ਨਹੀਂ। ਪਾਣੀ ਦਾ ਪ੍ਰਬੰਧ ਵੀ ਇਹ ਇਸ ਤਰੀਕੇ ਨਾਲ ਕਰਦੇ ਨੇ ਲੋਕ। ਮੇਰੀ ਧਰਤੀ ਦੇ ਇਹ ਲੋਕ ਕਿਸ ਤਰ੍ਹਾਂ ਦੀ ਜ਼ਿੰਦਗੀ ਜੀਂਦੇ ਨੇ। ਜਿਸ ਦਿਨ ਇਹ ਬੱਚਾ ਵੱਡਾ ਹੋਣਾ ਹੈ, ਇਹਨੂੰ ਪਤਾ ਹੀ ਨਹੀਂ ਲੱਗਣਾ ਕਿ ਇਸ ਜੋਗੇ ਆਸਮਾਨ ਤੇ ਚੁੰਝਾਂ ਦਾ ਜਾਲ ਕਿਵੇਂ ਵਿਛਿਆ। ਇਹਨੂੰ ਪਤਾ ਹੀ ਨਹੀਂ ਹੋਣਾ ਕਿ ਇਹਦੇ ਘਰ ਕਿੰਨੀ ਵਾਰੀ ਢੱਠੇ। ਇਸ ਬਾਲੜੀ ਨੇ ਇੱਕ ਦਿਨ ਵੱਡੀ ਮਾਂ ਬਣ ਜਾਣਾ ਹੈ। ਇਹ ਮਾਸੂਮ ਬੱਚੇ ਆਪਣੀ ਮਾਂ ਦੇ ਫੁੱਲੇ ਹੋਏ ਫੁਲਕਿਆਂ ਦੀ ਇੰਤਜ਼ਾਰ 'ਚ ਬੈਠੇ ਨੇ ਕਿ ਕਦੋਂ ਮਾਂ ਰੋਟੀ ਪਾ ਕੇ ਦੇਵੇ ਤੇ ਇਹ ਭੁੱਖੇ ਢਿੱਡ ਨੂੰ ਝੁਲਕਾ ਦੇਣ। ਅਸੀਂ ਇਹਨਾਂ ਦੇ ਦਰਦ ਨੂੰ ਸਮਝਦੇ ਹਾਂ। ਅਸੀਂ ਇਹਨਾਂ ਦੇ ਦਰਦ ਦੀ ਕੋਈ ਦਵਾ ਨਹੀਂ ਕਰ ਸਕਦੇ। ਅਸੀਂ ਕੇਵਲ ਲੋਕਾਂ ਤੱਕ ਇੱਕ ਪ੍ਰੋਗਰਾਮ ਦੇ ਸਕਦੇ ਹਾਂ ਕਿ ਆਪਣੀ ਧਰਤੀ ਦੇ ਜਾਏ ਲੋਕ ਕਿਸ ਤਰ੍ਹਾਂ ਦਾ ਜੀਵਨ ਜੀ ਰਹੇ ਨੇ। क्या बनाया आज? सब्जी नहीं है, चिकन लगता भाई, चिकन है। गुड, चिकन बनाया है तो चिकन खाएंगे। बेटे, आप भी चिकन खा लेती हो? बोलती नहीं। कोई बच्चा पढ़ता भी आपका? स्कूल नहीं जाते?
कहाँ यहाँ पढ़ेंगे, रहने को व्यवस्था कुछ नहीं है तो कहाँ जाएंगे?
ਰਹਿਣੇ ਦੇ ਲਈ ਘਰ ਨਹੀਂ, ਸਾਰਾ ਹਿੰਦੁਸਤਾਨ ਹਮਾਰਾ, ਸਾਰਾ ਹਿੰਦੁਸਤਾਨ ਹਮਾਰਾ। ਇਹ ਸੜਕ ਤੇ ਲੰਘਦੀਆਂ ਕਾਰਾਂ, ਇਹ ਬੇਖੌਫ ਘੁੱਗ ਵਸਦਾ ਸ਼ਹਿਰ ਤੇ ਇਸ ਸ਼ਹਿਰ ਵਿੱਚ ਉੱਜੜ ਕੇ ਬੈਠੇ ਇਹ ਲੋਕ ਇੱਕ ਸਾਡੇ ਸਮਿਆਂ ਦਾ ਦਰਦ ਬਿਆਨ ਕਰਦੇ ਨੇ। ਇਹ ਸੰਗ ਦੀ ਮਾਰੀ ਦੂਸਰੇ ਬੰਨੇ ਮੂੰਹ ਕਰਕੇ ਖਾਣਾ ਖਾਣ ਲੱਗ ਪਈ ਆ। ਅਸੀਂ ਇਹਦੇ ਖਾਣੇ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਇਸ ਤਬਾਹੀ ਦੇ ਮੰਜ਼ਰ ਤੁਹਾਡੇ ਤੱਕ ਦਿਖਾਏ ਜਾਣ। ਇਹ ਤਬਾਹੀ ਜਲੰਧਰ ਦੇ ਸਬਜ਼ੀ ਮੰਡੀ ਮਕਸੂਦਾਂ ਦੇ ਕੋਲ ਡੀਏਵੀ ਗਰਾਊਂਡ ਦੀ ਵਿੱਚ ਹੋਈ ਤਬਾਹੀ ਹੈ। ਸੋ ਅਜਿਹੀਆਂ ਤਬਾਹੀਆਂ ਨਾ ਹੋਣ, ਇਹਨਾਂ ਲੋਕਾਂ ਦੇ ਰਿਹਾਇਸ਼ ਲਈ ਪੱਕੇ ਪ੍ਰਬੰਧ ਹੋਣ, ਅਸੀਂ ਅਜਿਹੀ ਆਸ ਕਰਦੇ ਹਾਂ।
हाँ, गरीब बंदे को सर मिलने की जगह मिलना चाहिए हम लोग।
हाँ
गरीब बंदे को कम से कम रहने के लिए जगह होना चाहिए। कम से कम झोपड़ी में पड़े थे वो भी हम हमको सुख शांति था, पर वो भी हमको हटा गया।
हाँ,
हम अब कहाँ जाएंगे सर और क्या करें? हम तो कहीं पर नहीं रह गए।
जगह तो बाबूजी बने रहेगा उनकी।
और उन जगह तो उनका बने रहेगा, हमको जगह थोड़ी कहीं ले जाना है।
हम लोग झोपड़ी में गुजारा तो कर रहे हैं,
तो आपकी वोट भी बनी हुई है?
हाँ?
कोई प्रकार रोटी खा रहे हैं।
वोट तो नहीं बनी है सर, गांव में बनी है, एमपी मध्य प्रदेश बनी है सर।
कभी कहीं नहीं वोट बनी देश में? अच्छा, यूपी
यहाँ पर कमाने खाने के लिए, रोटी कमाने के लिए आए हैं सर।
कितने साल से रहा है?
यहाँ से कम से कम तीन बीस साल हो गया सर।
अरे बीस पच्चीस साल हो गया बाबूजी।
ਅੱਛਾ,
हाँ, बीस साल हो गया सर।
कोई प्रकार यहाँ रोटी भर पेट मिलता है।
हाँ,
मेरे पहाड़ी इलाका है, जंगली,
जंगली
हाँ जी,
थोड़ा वहाँ मजबूरी कम है,
इलाका है।
हाँ।
बंदा के जनाने की मजदूरी कम है, इसलिए कोई पालन कर रहे हैं बाबूजी।
यहाँ पर कमाने खाने के लिए सर, रोटी के लिए आए हैं।
जगह तो उनकी बने रहेगा, सरकार का जगह तो
तो अब अब क्या प्रोग्राम है, अब कहाँ जाओगे?
यह तो
कहाँ जाएंगे, यही जगह दे देगा तो इसी पर रहेंगे और कहाँ जाएंगे।
अब क्या जाए सर,
फिर झुग्गी बना लोगे?
हाँ, बनाई तो लेंगे।
अब झुग्गी बनाने देंगे तभी तो। हम उनका जगह था, जब मर्जी चाहे जब हटा दिए। क्या हम हम उनका जगह सिर पर लेकर थोड़ी जा रहे हैं?
महल तो है नहीं कि पक्का कोठी बनाए हैं तो अब टाइम लगेगा।
कोई जगह थोड़ी कहीं को लेकर जाना है हमको।
ये तो झुग्गी है, झुग्गी उतार देगा सरकार।
जब मर्जी चाहे जब वो हटा सकते हैं।
ਸੰਤ ਰਮਦਾਸੀ ਨੇ ਲਿਖਿਆ ਸੀ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਪਰ ਇੱਥੇ ਕੋਈ ਵੀ ਸੂਰਜ ਇਹਨਾਂ ਲਤਾੜੇ ਗਏ ਲੋਕਾਂ ਲਈ ਮਗਿਆ ਨਹੀਂ। ਇੱਥੇ ਦੀ ਧਰਤੀ ਦਾ ਕੋਈ ਵੀ ਜਾਇਆ ਇਹਨਾਂ ਦੇ ਲਈ ਖੜਿਆ ਨਹੀਂ। ਪ੍ਰਵਾਸੀ ਲੋਕ ਪੰਜਾਬ ਦੀ ਇਸ ਧਰਤੀ ਤੇ ਰੋਜੀ ਰੋਟੀ ਦੀ ਤਲਾਸ਼ 'ਚ ਆਏ, ਪਰੰਤੂ ਅੱਜ ਇਹਨਾਂ ਨੂੰ ਇੱਕ ਵੱਡੇ ਉਜਾੜੇ ਦਾ ਸਾਹਮਣਾ ਦੇਖਣਾ ਪਿਆ। ਵੱਡਾ ਉਜਾੜਾ ਜਦੋਂ ਇਹਨਾਂ ਦੇ ਘਰ ਢਾਹ ਦਿੱਤੇ ਗਏ। ਘਰ ਦੇ ਨਾਂ ਤੇ ਇਹਨਾਂ ਕੋਲ ਕੁਝ ਵੀ ਨਹੀਂ, ਸਮਾਨ ਦੇ ਨਾਂ ਤੇ ਇਹਨਾਂ ਕੋਲ ਕੁਝ ਵੀ ਨਹੀਂ, ਕੇਵਲ ਝੁੱਗੀਆਂ ਨੇ ਤੇ ਝੁੱਗੀਆਂ ਉੱਤੇ ਤਰਪਾਲ, ਜਿਹੜੀ ਨਾ ਠੰਡ ਰੋਕਦੀ ਹੈ, ਜਿਹੜੀ ਨਾ ਬਾਰਿਸ਼ ਰੋਕਦੀ ਹੈ, ਜਿਹੜੀ ਨਾ ਮੀਂਹ ਰੋਕਦੀ ਹੈ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।